ਕਾਂਗਰਸੀ ਵਿਧਾਇਕ ਅਤੇ ਸਾਬਕਾ ਕੈਬਨਿਟ ਮੰਤਰੀ RanaGurjit ਦੇ ਘਰ ਕੱਲ ਇਨਕਮ ਟੈਕਸ ਦੀ Raid ਪੈਂਦੀ ਹੈ, ਜੋ Raid ਹਜੇ ਤੱਕ ਜਾਰੀ ਹੈ। ਕਿਹਾ ਜਾ ਰਿਹਾ ਕਿ ਪੰਜਾਬ ਸਮੇਤ ਪੰਜਾਬ ਤੋਂ ਬਾਹਰ ਵੀ ਕਈ ਟਿਕਾਣਿਆਂ ਉੱਤੇ ਇਨਕਮ ਟੈਕਸ ਦੀ Raid ਹੈ ਜਿਹੜੀ ਉਹ ਕੱਲ ਸਵੇਰੇ 5:30 ਤੋਂ ਹੁਣ ਤੱਕ ਜਾਰੀ ਹੈ। ਕਰੀਬਨ 32 ਘੰਟੇ ਤੋਂ ਵਧੇਰਾ ਸਮਾਂ ਹੋ ਚੁੱਕਿਆ, ਜਿੱਥੇ ਕਿ 33 ਦੇ ਕਰੀਬ ਟਿਕਾਣਿਆਂ ਦੇ ਉੱਤੇ ਹਜੇ ਤੱਕ ਇਨਕਮ ਟੈਕਸ ਵਿਭਾਗ ਦੀਆਂ ਟੀਮਾਂ ਜਾਂਚ ਪੜਤਾਲ ਕਰਦੀਆਂ ਨਜ਼ਰ ਆ ਰਹੀਆਂ ਨੇ। ਇਸ ਸਮੇਂ ਅਸੀਂ Chandigarh ਦੇ ਸੈਕਟਰ 4 ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇਹ 16 ਨੰਬਰ ਕੋਠੀ ਆ ਜਿਹੜੀ ਕਿ RanaGurjit ਦੀ ਹੈ। Chandigarh ਦੀ ਇਸ ਕੋਠੀ ਦੇ ਵਿੱਚ ਵੀ ਹਜੇ ਤੱਕ Raid ਜਾਰੀ ਆ। ਇਸ ਤੋਂ ਇਲਾਵਾ 33 ਹੋਰ ਟਿਕਾਣਿਆਂ ਦੇ ਨਾਲ ਹੀ Raid ਜਿਹੜੀ ਆ ਉਹ ਜਾਰੀ ਆ। ਹਾਲਾਂਕਿ ਟੀਮਾਂ ਅੰਦਰੇ ਮੌਜੂਦ ਆ, ਹਰ ਇੱਕ ਦਸਤਾਵੇਜ਼ ਖੰਗਾਲਿਆ ਜਾ ਰਿਹਾ, ਇੱਥੋਂ ਤੱਕ ਕਿ ਡਿਜੀਟਲ ਜਿਹੜੇ ਦਸਤਾਵੇਜ਼ ਨੇ ਉਹਨਾਂ ਨੂੰ ਵੀ ਚੈੱਕ ਕੀਤਾ ਜਾ ਰਿਹਾ। ਵੱਖ-ਵੱਖ ਲੈਪਟਾਪ, ਮੋਬਾਈਲ ਜਾਂ ਹੋਰ ਜਿਹੜੇ ਉਪਕਰਨ ਨੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ, ਖੰਗਾਲਿਆ ਜਾ ਰਿਹਾ, ਤਾਂ ਜੋ ਪੂਰੀ ਤਰ੍ਹਾਂ ਜਿਹੜੀ ਆ ਡਾਕੂਮੈਂਟ ਹੱਥ ਲੱਗ ਸਕਣ। ਹਾਲਾਂਕਿ ਜਿੰਨੀ ਲੰਬਾ ਸਮਾਂ ਇਸ Raid ਨੂੰ ਹੋ ਗਿਆ, ਉਮੀਦ ਜਤਾਈ ਜਾ ਰਹੀ ਹੈ ਕਿ ਇਸ ਨਾਲ RanaGurjit ਦੀਆਂ ਮੁਸ਼ਕਲਾਂ ਵੱਧ ਸਕਦੀਆਂ। ਕੇਵਲ ਉਹਨਾਂ ਦੇ ਰਿਹਾਇਸ਼ੀ ਟਿਕਾਣਿਆਂ ਤੇ ਨਹੀਂ, ਇਸ ਤੋਂ ਇਲਾਵਾ ਉਹਨਾਂ ਦੇ ਕੰਮਕਾਰ ਵਾਲੇ ਟਿਕਾਣਿਆਂ ਉੱਤੇ ਵੀ ਇਸੇ ਤਰੀਕੇ ਨਾਲ ਜਿਹੜੀ ਆ ਉਹ Raid ਜਾਰੀ ਹੈ, ਕਿਉਂਕਿ ਇੱਕੇ ਸਮੇਂ ਦੇ ਦੌਰਾਨ ਹੀ ਜਿਹੜਾ ਆ ਇਨਕਮ ਟੈਕਸ ਵਿਭਾਗ ਦੀ, ਚਾਹੇ ਉਹ ਪੰਜਾਬ ਦੇ ਅਧਿਕਾਰੀ ਹੋਣ ਜਾਂ ਫਿਰ ਦਿੱਲੀ ਦੇ ਸੀਨੀਅਰ ਅਧਿਕਾਰੀ ਹੋਣ, ਉਹਨਾਂ ਵੱਲੋਂ ਜਿਹੜੀ ਉਹ Raid ਕੀਤੀ ਜਾਂਦੀ ਹੈ। Raid ਦੇ ਵਿੱਚ ਹਰ ਇੱਕ ਜਿਹੜਾ ਡਾਕੂਮੈਂਟ ਚੈੱਕ ਕੀਤਾ ਜਾਂਦਾ, ਹਰ ਇੱਕ ਚੀਜ਼ ਨੂੰ ਖੰਗਾਲਿਆ ਜਾਂਦਾ ਤਾਂ ਜੋ ਕੋਈ ਨਾ ਕੋਈ ਸਬੂਤ ਪ੍ਰੂਫ ਹੱਥ ਲੱਗ ਸਕੇ। ਹਾਲਾਂਕਿ ਹਜੇ ਤੱਕ ਨਾ ਤਾਂ ਕੋਈ ਪਰਿਵਾਰਕ ਮੈਂਬਰ ਮੀਡੀਆ ਜਾਂ ਕੈਮਰੇ ਸਾਹਮਣੇ ਆਇਆ ਤੇ ਨਾ ਹੀ ਕੋਈ ਅਧਿਕਾਰੀ ਆਇਆ ਤਾਂ ਕਿ ਪਤਾ ਲੱਗ ਸਕੇ ਕਿ ਅੰਦਰ ਦੀ ਸਥਿਤੀ ਕੀ ਹੈ। ਪਰ ਗੇਟ ਬੰਦ ਹੈ, ਨਾ ਹੀ ਕਿਸੇ ਨੂੰ ਅੰਦਰ ਜਾਣ ਦਿੱਤਾ ਜਾਂਦਾ ਤੇ ਨਾ ਹੀ ਕਿਸੇ ਨੂੰ ਬਾਹਰ ਆਉਣ ਦਿੱਤਾ ਗਿਆ ਹੈ। ਤੇ Raid ਲਗਾਤਾਰ ਕਰੀਬਨ ਪਿਛਲੇ 32 ਘੰਟਿਆਂ ਤੋਂ, ਕੱਲ ਸਵੇਰੇ Raid ਪੈਂਦੀ ਹੈ, ਕੱਲ ਸਾਰਾ ਦਿਨ ਨਿਕਲਦਾ, ਕੱਲ ਦੀ ਰਾਤ ਨਿਕਲਦੀ ਹੈ ਤੇ ਅੱਜ ਦਾ ਵੀ ਅੱਧ ਤੋਂ ਵੱਧ ਦਿਨ ਨਿਕਲ ਚੁੱਕਿਆ ਤੇ Raid ਫਿਰ ਵੀ ਜਾਰੀ ਹੈ। ਗੱਲ ਇਹ ਹੈ ਕਿ RanaGurjit ਦੇ ਕਰੀਬੀ ਇਸ Raid ਨੂੰ ਇਸ ਤਰੀਕੇ ਨਾਲ ਦੇਖ ਰਿਹਾ ਕਿ RanaGurjit ਜਿਹੜੇ ਨੇ ਉਹ ਕਿਸਾਨਾਂ ਦੀ ਹਮਾਇਤ ਦੇ ਵਿੱਚ ਸਨ, ਉਹ ਕਿਸਾਨਾਂ ਦੀ ਹਮਾਇਤ ਕਰ ਰਹੇ ਨੇ ਤੇ ਉਹਨਾਂ ਨੇ ਕਿਸਾਨਾਂ ਨਾਲ ਨੇੜਤਾ ਨੂੰ ਲੈ ਕੇ ਹੀ ਇਹ Raid ਹੋ ਸਕਦੀ ਹੈ। ਪਰ ਅਸਲ ਕਾਰਨ ਕੀ ਨੇ, ਇਹ Raid ਦੇ ਅਸਲ ਕਾਰਨ ਕੀ ਨੇ, ਇਸ ਬਾਰੇ ਹਜੇ ਵੀ ਕੁਝ ਵੀ ਕਿਹਾ ਨਹੀਂ ਜਾ ਸਕਦਾ ਤੇ Raid ਦੇ ਸਮਾਪਤ ਹੋਣ ਤੇ ਹੀ ਪਤਾ ਲੱਗੇਗਾ, ਜਦ ਅਧਿਕਾਰੀ ਆ ਕੇ ਜੇਕਰ ਮੀਡੀਆ ਨਾਲ ਚਰਚਾ ਕਰਦੇ ਨੇ ਜਾਂ ਫਿਰ ਪਰਿਵਾਰਕ ਮੈਂਬਰ ਜਾਂ ਖੁਦ RanaGurjit ਜਿਹੜੇ ਨੇ ਉਹ ਚਰਚਾ ਕਰਦੇ ਨੇ, ਫਿਰ ਹੀ ਪਤਾ ਲੱਗੇਗਾ। ਪਰ ਇਹ ਜ਼ਰੂਰ ਕਿਹਾ ਜਾ ਰਿਹਾ ਕਿ ਇਸੇ ਕੋਠੀ ਦੇ ਅੰਦਰ ਉਹਨਾਂ ਦੇ ਪਰਿਵਾਰਕ ਮੈਂਬਰ ਤੇ ਜਿਹੜੇ ਨੇ ਕੁਝ ਸੀਨੀਅਰ ਅਧਿਕਾਰੀ ਮੌਜੂਦ ਨੇ, ਜਿਹੜੇ ਕਿ Raid ਜਿਹੜੀ ਆ ਜਿਨ੍ਹਾਂ ਵੱਲੋਂ ਚਲਾਈ ਜਾ ਰਹੀ ਆ ਤੇ ਪੁੱਛਤਾਛ ਕੀਤੀ ਜਾ ਰਹੀ ਆ ਹਰ ਇੱਕ ਵਿਅਕਤੀ ਨਾਲ, ਹਰ ਇੱਕ ਪਰਿਵਾਰਕ ਮੈਂਬਰ ਨਾਲ, ਤੇ ਹਰ ਇੱਕ ਜਾਂਚ ਪੜਤਾਲ ਜਦ ਤੱਕ ਮੁਕੰਮਲ ਨਹੀਂ ਹੁੰਦੀ ਤਦ ਤੱਕ ਇਹ Raid ਜਾਰੀ ਰਹੇਗੀ। ਹੋ ਸਕਦਾ ਚੰਦ ਘੰਟਿਆਂ ਦੇ ਵਿੱਚ ਇਹ Raid ਮੁੱਕ ਜਾਵੇ ਜਾਂ ਹੋਰ ਵੀ ਲੰਬੀ ਜਾਵੇ, ਇਸ ਬਾਰੇ ਕੁਝ ਵੀ ਕਿਹਾ ਨਹੀਂ ਜਾ ਸਕਦਾ। ਪਰ ਕੱਲ ਤੋਂ ਹੀ ਜਿਹੜੀ ਆ ਇਹ Raid ਹਜੇ ਤੱਕ ਜਾਰੀ ਆ। ਇਨਕਮ ਟੈਕਸ ਵਿਭਾਗ ਵੱਲੋਂ ਇਹ Raid ਕੀਤੀ ਜਾਂਦੀ ਆ ਤੇ ਹਰ ਇੱਕ ਇਨਕਮ ਨਾਲ ਜੁੜਿਆ ਹੋਇਆ ਡਾਕੂਮੈਂਟ ਖੰਗਾਲਿਆ ਜਾਵੇਗਾ ਕਿ ਕਿੰਨੀ ਕੁ ਉਹਨਾਂ ਦੀ ਇਨਕਮ ਰਹੀ ਆ, ਉਹਦੇ ਨਾਲ ਕਿੰਨੀ ਜਾਇਦਾਦ ਹੈ, ਕਿ ਇਨਕਮ ਤੋਂ ਵੱਧ ਦੀ ਜਾਇਦਾਦ ਆ ਜਾਂ ਵੱਧ ਦੀ ਜਾਇਦਾਦ ਆ ਤਾਂ ਉਹ ਕਿਸ ਤਰੀਕੇ ਦੀ ਆ। ਹਰ ਇੱਕ ਪੱਖ ਨੂੰ ਖੰਗਾਲਣ ਤੋਂ ਬਾਅਦ, ਹਰ ਇੱਕ ਡਾਕੂਮੈਂਟ ਰਿਸੀਵ ਕਰਨ ਤੋਂ ਬਾਅਦ ਹੀ ਇਹ Raid ਜਿਹੜੀ ਉਹ ਸਮਾਪਤ ਹੋਵੇਗੀ। ਸੋ Chandigarh ਦੇ ਸੈਕਟਰ 4 ਦੀ 16 ਨੰਬਰ ਕੋਠੀ ਦੇ ਵਿੱਚ ਵੀ ਜਿਸ ਤਰ੍ਹਾਂ ਬਾਕੀ 33 ਟਿਕਾਣਿਆਂ ਤੇ Raid ਜਾਰੀ ਹੈ, ਉਸੇ ਤਰੀਕੇ ਨਾਲ ਇੱਥੇ ਵੀ IT ਵਿਭਾਗ ਦੀ ਰੇਡ ਹਜੇ ਵੀ ਜਾਰੀ ਹੈ।